ਅੱਜ ਜ਼ਿਲ੍ਹਾ bathinda ਅੰਦਰ ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ ਐਸ bathinda ਦੀ ਰਹਿਨੁਮਾਈ ਹੇਠ ਤੇ ਸ਼੍ਰੀ ਨਰਿੰਦਰ ਸਿੰਘ ਐਸਪੀ ਸਿਟੀ ਦੀ ਨਿਗਰਾਨੀ ਹੇਠ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਲਈ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਜਿਸ ਵਿੱਚ ਪੂਰੇ ਸ਼ਹਿਰ ਵਿੱਚ ਨਾਕਾਬੰਦੀ ਕੀਤੀ ਹੋਈ ਹੈ, ਜਿਸ ਵਿੱਚ ਕਰੀਬ 200 ਦੇ ਕਰੀਬ ਮੁਲਾਜ਼ਮ ਲੱਗੇ ਹੋਏ ਹੈ। ਪੀਸੀਆਰ ਤੇ ਟ੍ਰੈਫਿਕ ਵੱਖਰੀ ਲੱਗੀ ਹੋਈ ਹੈ, ਜਿਸ ਵਿੱਚ ਅਸੀਂ ਟੂ ਵੀਲਰ ਤੇ ਫੋਰ ਵੀਲਰ ਵਹੀਕਲਾਂ ਚੈੱਕ ਕਰ ਰਹੇ ਹਾਂ ਜੀ।
ਕਾਰਨ ਕੀ ਹੈ ਨਾਕੇ ਲਿਆਉਣ ਦਾ ਜੀ?
ਇਹ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਲਈ ਸਪੈਸ਼ਲ ਚੈੱਕ ਕਰ ਰਹੀ ਜੀ।
ਤੇ ਨਸ਼ਾ ਤਸਕਰਾਂ ਨੂੰ ਲੈ ਕੇ?
ਇਹਦੇ ਵਿੱਚ ਖਾਸ ਕਰਕੇ ਜਿੰਨਾ ਚ ਮਤਲਬ ਮੋਟਰਸਾਈਕਲ ਜਿਹੜੇ ਡਰਾਈਵ ਕਰ ਰਹੇ ਆ, ਮੂੰਹ ਬੰਨੇ ਹੋਏ, ਜਾਂ ਕੋਈ ਟ੍ਰਿਪਲ ਰਾਈਡਿੰਗ ਕਰ ਰਿਹਾ ਜਾਂ ਕੋਈ ਟ੍ਰੈਫਿਕ ਨਿਯਮਾਂ ਨੂੰ ਉਲੰਘਣਾ ਕਰਦਾ, ਉਹਦੇ ਵਾਸਤੇ ਚੈੱਕ ਚੱਲਦੀ ਹੈ।
ਪਿਛਲੇ ਦਿਨ ਅਮਰੀਕ ਸਿੰਘ ਰੋਡ ਤੇ ਇੱਕ ਵੱਡੀ ਲੁੱਟ ਹੋਈ ਸੀ, ਉਸ ਦੇ ਵਿੱਚ ਤੁਸੀਂ ਤੁਹਾਡੇ ਕੰਮ ਲੱਗਾ ਜੀ?
ਇਹ ਸਾਡਾ ਚੱਲ ਰਿਹਾ ਜੀ, ਉਹਦੇ ਬਾਰੇ ਜਲਦੀ ਦੱਸਾਂਗੇ।
ਤੇ ਜ਼ਿਲ੍ਹੇ 'ਚ ਪੂਰੇ ਨਾਕਾਬੰਦੀ ਕੀਤੀ ਕਿ ਸ਼ਹਿਰ 'ਚ?
ਪੂਰੇ ਜ਼ਿਲ੍ਹੇ 'ਚ ਵੀ ਹੋਈ ਹੋਈ ਹੈ ਤੇ ਸ਼ਹਿਰ 'ਚ ਵੀ ਨਾਕਾਬੰਦੀ ਕੀਤੀ ਹੋਈ ਹੈ।
ਕਿੰਨੇ ਕੁ ਜਗ੍ਹਾ ਕੀਤੀ ਹੈ ਸ਼ਹਿਰ 'ਚ?
ਸ਼ਹਿਰ 'ਚ 6 ਜਗ੍ਹਾ ਤੇ ਵੱਖ ਵੱਖ ਨਾਲ ਨਾਕਾਬੰਦੀ ਕੀਤੀ ਹੋਈ ਹੈ।
ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਗਏ ਸਰ?
200 ਦੇ ਕਰੀਬ ਸਾਡੇ ਮੁਲਾਜ਼ਮ ਜਿਹੜੇ ਉਹ ਲੱਗੇ ਹੋਏ ਆ, ਬਾਕੀ ਪੀਸੀਆਰ ਟ੍ਰੈਫਿਕ ਵੱਖਰੀ ਲੱਗੀ ਹੋਈ ਹੈ ਜੀ।
ਪਿਛਲੇ ਦਿਨ ਨਸ਼ਾ ਵੀ ਵੱਡੀ ਪੱਧਰ ਤੇ ਫੜਿਆ ਗਿਆ, ਉਸ ਨੂੰ ਲੈ ਕੇ ਵੀ ਸਤਰਕਤਾ ਵਰਤੀ ਜਾ ਰਹੀ ਹੈ?
ਹਾਂਜੀ, ਉਸੇ ਕਰਕੇ, ਨਸ਼ੇ ਕਰਕੇ ਵੀ ਜਿਹੜਾ ਹੋ ਰਿਹਾ ਤੇ ਬਾਕੀ ਜਿਹੜਾ ਟ੍ਰੈਫਿਕ ਨਿਯਮ ਦੀ ਉਲੰਘਣਾ ਕਰਦਾ ਜਾਂ ਕੋਈ ਅਮਨ ਸ਼ਾਂਤੀ ਨੂੰ ਭੰਗ ਕਰਦਾ, ਉਸ ਵਾਸਤੇ ਕੀਤੀ ਹੋਈ ਹੈ।